ਪਿੰਡ ਮੇਹਟੀਆਣਾ ਦੇ ਸਰਪੰਚ ਤੇ ਹੋਈ F I R ਦਰਜ, ਮਾਮਲਾ ਪਿੰਡ ਦੇ ਹੀ ਵਿਅਕਤੀ ਦੇ ਪਲਾਟ ਤੇ ਨਾਜਾਇਜ਼ ਕਬਜ਼ੇ ਦਾ। ਪਿੰਡ ਮੇਹਟੀਆਣਾ ਨਿਵਾਸੀ ਪਾਲ ਸਿੰਘ ਨੇ ਦੱਸਿਆ ਕਿ ਸਾਡਾ ਪਲਾਟ ਜੋ ਕਿ ਪਿੰਡ ਦੇ ਚੜ੍ਹਦੇ ਪਾਸੇ ਮੇਹਟੀਆਣਾ ਦੇ ਸਰਪੰਚ ਦੇ ਬਿਲਕੁਲ ਘਰ ਦੇ ਸਾਹਮਣੇ ਪੈਂਦਾ ਹੈ, ਨੇ ਸਾਡੇ ਪਲਾਟ ਤੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਹੈ ਤੇ ਪ੍ਰਸ਼ਾਸਨ ਨੇ F I R ਦਰਜ, ਜਿਸ ਦਾ ਨੰਬਰ ਜ਼ੀਰੋ ਜ਼ੀਰੋ ਚਾਰ ਜ਼ੀਰੋ ਧਾਰਾਵਾਂ ਚਾਰ ਸੌ ਸੰਤਾਲੀ ਪੰਜ ਸੌ ਛੇ ਤਹਿਤ ਮਾਮਲਾ ਦਰਜ ਹੈ। ਪਾਲ ਸਿੰਘ ਨੇ ਤਫਤੀਸ਼ ਸਹਿਤ ਜਾਣਕਾਰੀ ਦਿੰਦਿਆਂ ਪੱਤਰਕਾਰਾਂ ਨੂੰ ਦੱਸਿਆ ਕਿ ਕਈ ਸਾਲ ਪਹਿਲਾਂ ਸਰਪੰਚ ਨੇ ਸਾਡੇ ਪਲਾਟ ਤੇ ਨਾਜਾਇਜ਼ ਕਬਜ਼ਾ ਕਰ ਰੱਖਿਆ ਹੈ। ਸਰਪੰਚ ਕਾਂਗਰਸ ਨਾਲ ਸੰਬੰਧਿਤ ਹੋਣ ਦੇ ਨਾਤੇ ਸਾਡੀ ਕਦੇ ਵੀ ਕਿਸੇ ਅਧਿਕਾਰੀ ਨੇ ਕੋਈ ਗੱਲ ਨਹੀਂ ਸੁਣੀ। ਪਟਵਾਰੀ ਵੱਲੋਂ ਖੁਦ ਨਿਸ਼ਾਨਦੇਹੀ ਕਰਨ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਸਰਪੰਚ ਦੀ ਪਿੱਠ ਤੇ ਸਿਆਸੀ ਪਾਰਟੀ ਹੋਣ ਦੇ ਨਾਤੇ ਸਾਨੂੰ ਧਮਕੀਆਂ ਮਿਲਦੀਆਂ ਰਹੀਆਂ, ਤੁਸੀਂ ਜੋ ਕਰਨਾ ਕਰ ਲਓ, ਪਲਾਟ ਤੇ ਮੇਰਾ ਕਬਜ਼ਾ ਹੈ, ਮੇਰਾ ਪਲਾਟ ਹੈ। ਪਾਲ ਸਿੰਘ ਨੇ ਹੋਰ ਵੀ ਕਈ ਪਿੰਡ ਵਿੱਚ ਸਰਪੰਚ ਤੇ ਬੇਨਿਯਮੀਆਂ ਦੇ ਦੋਸ਼ ਲਗਾਏ। ਉਹਨਾਂ ਸਰਪੰਚ ਦੇ ਸਾਰੇ ਕੰਮਾਂ ਦੀ ਜਾਂਚ ਦੀ ਮੰਗ ਕੀਤੀ। ਉਹਨਾਂ ਆਖਿਆ ਕਿ ਸਰਕਾਰ ਬਦਲਣ ਤੇ ਸਾਨੂੰ ਇਨਸਾਫ ਦੀ ਉਮੀਦ ਜਾਗੀ ਹੈ। F I R ਦਰਜ ਹੋ ਗਈ ਹੈ, ਹੁਣ ਦੇਖਣਾ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ। ਦੂਜੇ ਪਾਸੇ ਸਰਪੰਚ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਪਲਾਟ ਤੇ ਮੇਰਾ ਕਬਜ਼ਾ ਹੈ, ਮੈਂ ਕੋਈ ਧੋਖਾਧੜੀ ਨਹੀਂ ਕੀਤੀ। ਮੇਰਾ ਪਲਾਟ ਸੰਬੰਧੀ ਕੋਰਟ ਵਿੱਚ ਕੇਸ ਚੱਲ ਰਿਹਾ ਹੈ, ਕੋਰਟ ਜੋ ਵੀ ਫੈਸਲਾ ਕਰੇਗਾ ਮੈਨੂੰ ਮਨਜ਼ੂਰ ਹੋਵੇਗਾ। ਆਓ ਸੁਣਦੇ ਹਾਂ ਪਹਿਲਾਂ ਪਾਲ ਸਿੰਘ ਨੇ ਕੀ ਕਿਹਾ।
ਸਰ, ਇਹ ਸਾਡੀ ਜੱਦੀ ਜਾਇਦਾਦ ਦੀ ਸੀ ਅਤੇ ਮੇਰਾ ਨਾਮ ਪਾਲ ਸਿੰਘ ਹੈ ਅਤੇ ਭਾਜੀ ਮੇਰੇ ਨਾਲ ਜਗਤਾਰ ਸਿੰਘ ਬੈਠੇ ਹੈ। ਦਸ ਮਰਲੇ ਥਾਂ ਇਹਨਾਂ ਦੀ ਸੀ, ਪੰਜ ਮਰਲੇ ਮੇਰੀ ਸੀਗੀ। ਅਤੇ ਇਹਦੇ 'ਤੇ ਇਸ ਨੇ ਰਾਜ ਕੁਮਾਰ ਨੇ ਕੀ ਕੀਤਾ, ਪਹਿਲਾਂ ਤਾਂ ਪੱਠੇ ਕੁਤਰਨ ਵਾਲੀ ਮਸ਼ੀਨ ਕੱਢ ਲਈ, ਟੋਕਾ ਮਸ਼ੀਨ। ਉਸ ਤੋਂ ਬਾਅਦ ਪਰਾਲੀ ਰੱਖ ਕੇ ਪਸ਼ੂ ਬੰਨ੍ਹਣ ਲੱਗ ਪਿਆ। ਅਤੇ ਅਸੀਂ ਜਦੋਂ ਇਹਨੂੰ ਪੁੱਛਿਆ ਵੀ ਇਹ ਤਾਂ ਥਾਂ ਸਾਡੀ ਆ, ਇਹ ਕਹਿੰਦਾ ਵੀ ਕੋਈ ਨਹੀਂ, ਮੈਂ ਥੋੜ੍ਹੇ ਚਿਰ ਤਾਈਂ ਚੱਕ ਲੈਣਾ, ਵੀ ਮੇਰੇ ਕੋਲ ਥਾਂ ਹੈ ਨਹੀਂ। ਅਸੀਂ ਕਿਹਾ ਚਲੋ ਠੀਕ ਹੈ। ਥੋੜ੍ਹੇ ਚਿਰ ਤਾਈਂ ਇਹ ਨਾ ਉੱਥੇ ਜਾਂ ਢਾਰਾ ਬਣਾਉਣ ਦੀ ਕੋਸ਼ਿਸ਼ ਕੀਤੀ, ਜਦ ਅਸੀਂ ਇਤਰਾਜ਼ ਕੀਤਾ ਤਾਂ ਇਹ ਫਿਰ ਸਾਡੇ ਗਲ ਪੈਣ ਲੱਗ ਪਿਆ, ਧਮਕੀਆਂ ਦੇਣ ਲੱਗ ਪਿਆ ਕਿ ਮੈਂ ਸਰਪੰਚ ਹਾਂ, ਮੈਂ ਐਂ ਕਰ ਦੂੰ, ਇਉਂ ਕਰ ਦੂੰ, ਤੁਸੀਂ ਜਿੱਥੇ ਜਾਣਾ ਚਲੇ ਜਾਓ। ਅਤੇ ਭਾਜੀ ਜਗਤਾਰ ਸਿੰਘ ਨੇ ਵੀ ਬਾਹਰੋਂ, ਕਿਉਂਕਿ ਇੰਗਲੈਂਡ 'ਚ ਹੈਗਾ ਆ, ਇਹਨੇ ਵੀ ਐਸ ਐਸ ਪੀ ਸਾਹਿਬ ਨੂੰ ਦਰਖਾਸਤ ਕੀਤੀ ਕਿ ਮੇਰੀ ਜਿਹੜੀ ਜਾਇਦਾਦ ਹੈ, ਜਿਹਦੀ ਪਾਵਰ ਅਟਾਰਨੀ ਪਾਲ ਸਿੰਘ ਕੋਲ ਆ, ਇਹਨੇ ਉਹਦੇ ਵਿੱਚ ਵੀ ਦੱਸਿਆ ਅਤੇ ਉਹ ਦਰਖਾਸਤ ਵੀ ਸਾਡੀ ਇੱਦਾਂ ਹੀ ਖੁਰਦ-ਬੁਰਦ ਹੁੰਦੀ ਰਹੀ। ਅਤੇ ਅਖੀਰ ਦੇ ਵਿੱਚ ਹੁਣ ਅਸੀਂ ਫਿਰ ਆਹ ਦੋ ਹਜ਼ਾਰ ਇੱਕੀ ਦੇ ਵਿੱਚ ਡਿਪਟੀ ਸਾਹਿਬ ਦੀ ਦਰਖਾਸਤ ਦਿੱਤੀ, ਫਿਰ ਉਹਦੇ 'ਤੇ ਕਾਰਵਾਈ ਹੋਈ ਤਾਂ ਕਿਤੇ ਜਾ ਕੇ ਇਹਦੇ 'ਤੇ ਐਫ I R ਹੁਣ ਬਣੀ ਹੈ ਜੀ।
ਗੱਲ ਨੂੰ ਆਪਾਂ ਕਲੀਅਰ ਕਰ ਦਈਏ ਕਿ ਪਲਾਟ ਜਿਹੜਾ ਹੈਗਾ ਉਹ ਤੁਹਾਡਾ ਆਪਣਾ ਆ,
ਹਾਂਜੀ, ਬਿਲਕੁਲ ਸਾਡਾ ਆਪਣਾ ਉਹ।
ਉਹਦੇ ਤੋਂ ਵਰਤਣ ਲਈ ਇੱਕ ਤੁਹਾਡੇ ਕਿਸੇ ਸਹਿਯੋਗੀ ਨੇ ਲਿਆ ਜੋ ਕਿ ਪਿੰਡ ਦਾ ਸਰਪੰਚ ਆ, ਫਿਰ ਉਹ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ।
ਬਿਲਕੁਲ ਜੀ,
ਮਤਲਬ ਉਹ ਗੱਲ ਵਧੀਆ ਢੁਕਦੀ ਆ ਕਿ ਅੱਗ ਨੂੰ ਆਈ ਘਰ ਵਾਲੀ ਬਣ ਕੇ ਬੈਠ ਗਈ।
ਬਿਲਕੁਲ ਬਿਲਕੁਲ ਜੀ,
ਕੀ ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਬਿਲਕੁਲ ਇਹੀ ਆ। ਅਸੀਂ ਤਾਂ ਕਿਹਾ ਵੀ ਚਲੋ ਇਹਦੇ ਕੋਲ ਘਰ ਪਸ਼ੂ ਬੰਨ੍ਹਣ ਲਈ ਥਾਂ ਨਹੀਂ, ਵੀ ਚਲੋ ਜੇ ਮਹੀਨਾ ਖੰਡ ਬੰਨ੍ਹਣੇ ਆ ਤਾਂ ਬੰਨ੍ਹ ਲਵੇ।
ਪਰ ਇਹਨ ਤਾਂ ਉੱਤੇ ਫਿਰ ਪੱਕੀ ਨੀਤ ਰੱਖ ਲਈ ਵੀ ਮੈਂ ਇਹਦੇ 'ਤੇ ਕਬਜ਼ਾ ਕਰ ਲੈਣਾ, ਤਾਂ ਹੋਇਆ ਇਹ।
ਇਹ ਹੁਣ ਤੱਕ ਤੁਸੀਂ ਕਿੱਥੇ ਕਿੱਥੇ ਤੱਕ ਅਪਰੋਚ ਕਰ ਚੁੱਕੇ ਜੀ? ਕਦੋਂ ਤੋਂ ਕਬਜ਼ਾ ਹੋਇਆ ਔਰ ਕਦੋਂ ਐਫ ਆਈ ਆਰ ਹੋਈ?
ਇਹ ਤਕਰੀਬਨ ਅਸੀਂ ਦੋ ਹਜ਼ਾਰ ਅਠਾਰਾਂ ਤੋਂ ਲੱਗੇ ਹਾਂ। ਪਹਿਲਾਂ ਅਸੀਂ ਇਹਦੀ ਡਿਵੀਜ਼ਨ ਕਰਵਾਈ, ਜਿਹੜੀ ਤਕਸੀਮ ਆ ਉਹ ਡੀ ਆਰ ਓ ਦੇ ਸਾਹਿਬ ਦੇ ਦਫ਼ਤਰ ਜਾ ਕੇ। ਉਸ ਤੋਂ ਬਾਅਦ ਤਕਸੀਮ ਤੋਂ ਬਾਅਦ ਫਿਰ ਇਹਦਾ ਇੰਤਕਾਲ ਵਗੈਰਾ ਚੜ੍ਹਿਆ ਅਤੇ ਅਸੀਂ ਪੁਲਿਸ ਨੂੰ ਕਈ ਵਾਰੀ ਦੱਸਿਆ ਵੀ ਇਹ ਬੰਦਾ ਨਹੀਂ ਉੱਠਦਾ ਹੈਗਾ, ਅਤੇ ਅਖੀਰ ਫਿਰ ਹੌਲੀ ਹੌਲੀ ਜਿਹੜਾ ਪੁਲਿਸ ਨੇ ਇਹਦੇ 'ਤੇ ਐਕਸ਼ਨ ਲਿਆ ਤਾਂ ਜਾਂ ਆ ਐਫ ਆਈ ਆਰ ਦੇ ਰੂਪ ਦੇ ਵਿੱਚ ਆ ਸਾਡੇ ਸਾਹਮਣੇ ਇਹ ਜਿਹੜਾ ਕਾਗਜ਼ ਹੈ।
ਇਹ ਤੁਹਾਡੇ ਕੋਲ ਇੰਤਕਾਲ ਦੀ ਕਾਪੀ ਹੈ?
ਹਾਂਜੀ, ਬਿਲਕੁਲ ਹੈਗੀ ਆ। ਚੌਵੀ ਸੌ ਪੰਜਾਹ ਜਿਹੜਾ ਸਾਡਾ ਇੰਤਕਾਲ ਦਾ ਨੰਬਰ ਹੈ।
ਸੋ ਅ, ਕੋਸ਼ਿਸ਼ ਕਰੋ ਕਿ ਤੁਸੀਂ ਅ, ਮੈਂ ਜਿਹੜੀ ਕਾਪੀ ਨੂੰ ਸ਼ੋਅ ਕਰਨੇ ਦੀ, ਮੈਂ ਅ, ਅ, ਉਹ ਜਿਹੜੀ ਇੰਤਕਾਲ ਚੜ੍ਹਿਆ ਤੁਹਾਡੇ ਨਾਮ ਤੇ।
ਆ ਇੰਤਕਾਲ ਚੜ੍ਹੇ ਦੀ ਕਾਪੀ ਹੈ ਜੀ ਸਾਡੇ ਕੋਲ।
ਜੀ ਜੀ
ਹਾਂ, ਚੌਵੀ ਸੌ ਪੰਜਾਹ ਨੰਬਰ ਹੈ ਅਤੇ ਇੰਤਕਾਲ ਇਹ ਚੜ੍ਹਿਆ ਹੈਗਾ ਸਾਡਾ ਉੱਨੀ ਦੋ ਦੋ ਹਜ਼ਾਰ ਇੱਕੀ ਨੂੰ। ਪਿੰਡ ਦੇ ਪਤਵੰਤੇ ਸੀਗੇ ਕਾਫੀ, ਉਦੋਂ ਇਹਨ ਕੋਈ ਓਬਜੈਕਸ਼ਨ ਨਹੀਂ ਕੀਤਾ ਵੀ ਇਹ ਮੇਰੀ ਥਾਂ ਆ। ਜਿੱਦਣ ਇੰਤਕਾਲ ਚੜ੍ਹਿਆ ਉੱਨੀ ਦੋ ਦੋ ਹਜ਼ਾਰ ਇੱਕੀ ਨੂੰ, ਉਹ 'ਚ ਪਿੰਡ ਦਾ ਚੌਂਕੀਦਾਰ ਸੀ, ਨੰਬਰਦਾਰ ਸੀ, ਹੋਰ ਕਈ ਪਤਵੰਤੇ ਸੀਗੇ ਅਤੇ ਪਟਵਾਰੀ ਕਾਨੂੰਗੋ ਆ ਕੇ ਉਹ ਸਾਨੂੰ ਥਾਂ ਸਾਡੀ ਨਿਸ਼ਾਨਦੇਹੀ ਦੇ ਗਏ ਕਿ ਆਹ ਤੁਹਾਡੀ ਪੰਦਰਾਂ ਮਰਲੇ ਜਗਤਾਰ ਸਿੰਘ ਔਰ ਪਾਲ ਸਿੰਘ ਦੀ ਥਾਂ ਆ। ਅਸੀਂ ਉਹਦੀਆਂ ਕਾਪੀਆਂ ਵੀ ਉਹ ਸਾਰਾ ਕੁਝ ਦਿਖਾਉਂਦੇ ਰਹੇ, ਪਰ ਇਹ ਮੰਨਿਆ ਨਹੀਂ ਹੈਗਾ ਸਰਪੰਚ ਸਾਹਿਬ ਜਿਹੜੇ ਸੀਗੇ ਜੀ।
ਤੁਹਾਡੇ ਕਹਿਣ ਦਾ ਮਤਲਬ ਕਿ ਪ੍ਰਸ਼ਾਸਨ ਆ ਕੇ ਵੀ ਨਿਸ਼ਾਨਦੇਹੀ ਕਰ ਗਿਆ ਸੀ ਕਿ ਇਹ ਜਗ੍ਹਾ ਪਾਲ ਸਿੰਘ ਦੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹ ਉਹਦੀ ਵੀ ਆ ਕਾਪੀਆਂ ਸਾਡੇ ਕੋਲ ਹੈਗੀਆਂ।
ਉਸ ਜਦੋਂ ਪ੍ਰਸ਼ਾਸਨ ਨੇ ਅ, ਨਿਸ਼ਾਨਦੇਹੀ ਕਰਕੇ ਤੁਹਾਡਾ ਨਾਮ ਲਿਆ ਸੀ ਕਿ ਪਾਲ ਸਿੰਘ ਦੀ ਜਗ੍ਹਾ ਆ, ਉਦੋਂ ਕਬਜ਼ਾ ਕਿਹਦਾ ਸੀ?
ਕਬਜ਼ਾ ਤਾਂ ਉਦੋਂ ਇਹਨਾਂ ਪੱਠੇ ਕੁਤਰਨ ਵਾਲੀ ਮਸ਼ੀਨ ਗੱਡੀ ਸੀਗੀ ਜੀ ਉਦੋਂ।
ਪਹਿਲਾਂ ਤਾਂ ਥਾਂ ਸਾਂਝਾ ਸੀਗਾ, ਅਸੀਂ ਉਹ ਤਕਸੀਮ ਕਰਾਉਣੀ ਸੀ ਤਾਂ ਕਿ ਸਾਨੂੰ ਇਹ ਕਹਿੰਦਾ ਸੀ ਵੀ ਸਾਂਝਾ ਥਾਂ ਆ, ਇਹ ਤੁਹਾਡਾ ਇੱਧਰਲੇ ਪਾਸੇ ਨਹੀਂ ਹੈ, ਤੁਹਾਡਾ ਉੱਧਰਲੇ ਪਾਸੇ ਆ।
ਜੀ ਜੀ
ਉਹ ਫਿਰ ਤਕਸੀਮ ਜਦੋਂ ਸਾਡੀ ਕਰਵਾ ਕੇ ਆਇਡੈਂਟੀਫਾਈ ਕਰ ਦਿੱਤਾ ਵੀ ਆਹ ਸਾਡਾ ਆ, ਅਤੇ ਇਹਨੇ ਇਹਨੇ ਕਹਿ ਦਿੱਤਾ ਵੀ ਇਹ ਤੁਹਾਡਾ ਕਿੱਦਾਂ ਆ, ਰਾਈਟ, ਵੀ ਤੁਹਾਡਾ ਤਾਂ ਉੱਧਰ ਚਾਹੀਦਾ, ਉੱਧਰ ਚਾਹੀਦਾ। ਜਦੋਂ ਕਿ ਅਫੀਸ਼ੀਅਲੀ ਤਕਸੀਮ ਜਿਹੜੀ ਹੋਈ ਆ ਉਹ ਤਾਂ ਜਿਹੜੀ ਅਥਾਰਟੀ ਨੇ ਕੀਤੀ ਆ, ਰਾਈਟ, ਅਤੇ ਜਿਹੜਾ ਸਾਡਾ ਥਾਂ ਵੀ ਜਿਹੜਾ ਅਫੀਸ਼ੀਅਲੀ ਜਦ ਉੱਥੇ ਆ ਅਤੇ ਅਸੀਂ ਉਹ ਦੂਜੇ ਦੀ ਥਾਂ ਦੇ ਵਿੱਚ ਕਿੱਦਾਂ ਜਾ ਕੇ ਲੈ ਲਈਏ ਲੈ ਲਈਏ ਥਾਂ? ਨਾਲੇ ਇਹਦੀ ਤਾਂ ਉਹਦੇ ਕੋਲ ਅਥਾਰਟੀ ਕੋਈ ਨਹੀਂ ਉਸ ਥਾਂ ਦੀ। ਜਦੋਂ ਅਸੀਂ ਅਫੀਸ਼ੀਅਲ ਡਾਕੂਮੈਂਟ ਸਾਰੇ ਸਾਡੇ ਕੋਲ ਨੇ, ਤਾਂ ਉਹ ਉਹਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਸੀ ਵੀ ਇਹ ਜ਼ਿੰਮੇਵਾਰ ਵਿਅਕਤੀ ਹੋਣ ਦੇ ਬਾਵਜੂਦ ਉਹ ਇਸ ਚੀਜ਼ ਨੂੰ ਨਹੀਂ ਅੰਡਰਸਟੈਂਡ ਕਰਦਾ ਵੀ ਮੈਂ ਪਿੰਡ ਦਾ ਸਰਪੰਚ ਹਾਂ, ਮੈਂ ਧੱਕੇਸ਼ਾਹੀ। ਉਹ ਸਾਂਝਾ ਥਾਂ ਚਾਰ ਕਨਾਲ ਕੁਛ ਮਰਲੇ ਸੀ, ਉਹਦੇ ਵਿੱਚ ਸਾਡਾ ਪੰਦਰਾਂ ਮਰਲੇ ਥਾਂ ਆ, ਮੇਰਾ ਤਾਂ ਪਾਲ ਸਿੰਘ ਦਾ। ਉਹ ਨਾ ਜਦੋਂ ਅਸੀਂ ਤਕਸੀਮ ਕਰਵਾ ਕਰਵਾਈ ਉਦੋਂ ਤੱਕ ਤਾਂ ਅਸੀਂ ਇਹ ਇਹਨੂੰ ਇੱਦਾਂ ਹੀ ਸੀਗਾ ਮੈਂ ਸਾਂਝੇ ਥਾਂ 'ਚ ਬੰਨ੍ਹਦਾ, ਤੁਹਾਡੇ ਥਾਂ 'ਚ ਨਹੀਂ ਹੈ, ਰਾਈਟ। ਵੀ ਜਦੋਂ ਹੁਣ ਉਹ ਤਕਸੀਮ ਹੋ ਕੇ ਅਸੀਂ ਉਹ ਆਇਡੈਂਟੀਫਾਈ ਕਰ ਦਿੱਤਾ ਵੀ ਆਹ ਭਾਈ ਇਹ ਸਾਡਾ ਥਾਂ ਆਹ ਆ, ਰਾਈਟ, ਤੇ
ਕਿਉਂਕਿ ਉਹਦੇ ਵਿੱਚ ਸੀਗੇ ਪੰਦਰਾਂ ਹਿੱਸੇਦਾਰ ਉਸ ਥਾਂ ਦੇ ਵਿੱਚ, ਉਹ ਤਿੰਨ ਕਨਾਲ ਗਿਆਰਾਂ ਮਰਲੇ ਕੁਛ ਥਾਂ ਸੀਗਾ, ਜਿਹਦੇ ਵਿੱਚੋਂ ਸਾਡਾ ਪੰਦਰਾਂ ਸੀ। ਇਹ ਕਹਿੰਦੇ ਵੀ ਤੁਹਾਡਾ ਨਹੀਂ, ਇੱਕ ਦੂਜੇ ਹਿੱਸੇਦਾਰਾਂ ਦਾ। ਫਿਰ ਜਦੋਂ ਸਾਨੂੰ ਉੱਨੀ ਦੋ ਦੋ ਹਜ਼ਾਰ ਇੱਕੀ ਨੂੰ ਨਿਸ਼ਾਨਦੇਹੀ ਵੀ ਦੇ ਦਿੱਤੀ ਤੇ ਫਿਰ ਵੀ ਇਹ ਮੰਨਿਆ ਨਹੀਂ ਹੈਗਾ, ਜਦ ਕਿ ਉਹਨੇ ਕਲੀਅਰ ਕਰਤਾ ਕਿ ਪਾਲ ਸਿੰਘ ਔਰ ਜਗਤਾਰ ਸਿੰਘ ਦਾ ਥਾਂ ਇਹ ਆ, ਜਿਹੜਾ ਬਾਕੀ ਬੰਦਿਆਂ ਦੇ ਥਾਂ ਆ ਉਹ ਵੱਖਰੇ ਆ। ਉਹਦੇ ਵਿੱਚ ਇਹਦਾ ਤਾਂ ਕੋਈ ਨਾਂ ਨਹੀਂ ਸੀ, ਜਿਹੜੇ ਸਾਡੇ ਹੋਰ ਨਾਲ ਦੇ ਜ਼ਮੀਨ ਵਾਲੇ ਸੀਗੇ ਉਹਨਾਂ ਦੀ ਜਗ੍ਹਾ ਸੀਗੀ। ਇੱਦਾਂ ਸੀ।
ਤੁਹਾਨੂੰ ਕੀ ਲੱਗਦਾ ਹੈ ਕਿ ਸ਼ੜਯੰਤਰ ਤਹਿਤ ਉੱਤੇ ਪਲਾਟ ਤੇ ਕਬਜ਼ਾ ਕੀਤਾ ਗਿਆ?
ਇਸੇ ਸ਼ੜਯੰਤਰ, ਹੋਰ ਛੜ ਇਸ ਨੂੰ ਕੀ ਕਹਿ ਸਕਦੇ ਹੋ ਤੁਸੀਂ?
ਸ਼ਡਯੰਤਰ ਕਹਿ ਸਕਦੇ ਹਾਂ ਔਰ ਆਪਣੇ ਜਿਹੜੇ ਅਹੁਦੇ ਦੀ ਦੁਰਵਰਤੋਂ ਕਹਿ ਸਕਦੇ ਹਾਂ ਵੀ ਮੈਂ ਸਰਪੰਚ ਹਾਂ ਤੇ ਸ਼ਾਇਦ ਮੇਰੇ ਤੇ ਕਾਰਵਾਈ ਨਹੀਂ ਹੋਣੀ, ਜਾਂ ਤਾਂ ਇਹਨੂੰ ਇਹ ਵਹਿਮ ਸੀਗਾ ਜੀ। ਜਦੋਂ ਦੇ ਸਰਪੰਚ ਬਣੇ ਇਹੀ ਥੋੜ੍ਹੋਂ ਜੀ, ਸਾਡੇ ਪਿੰਡ 'ਚ ਇੱਕ ਸੌ ਛੱਬੀ ਨੰਬਰ ਐਸਸੀ ਕਮਿਊਨਿਟੀ ਦੀ ਥਾਂ ਆ ਤੇ ਉਹ ਵੀ ਇਹਨ ਸਾਰੀ ਆਪਣੇ ਕਿਸੇ ਜਿਹੜਾ ਇਹਦਾ ਪੰਚ ਆ ਚਰਨਦਾਸ ਉਹਨੂੰ ਬਗਲਾਤੀ। ਹੁਣ ਇੱਕ ਸੌ ਸਤੱਤਰ ਨੰਬਰ ਦਾ ਰਸਤਾ ਸੀ ਸਾਡੇ, ਉਹ ਵੀ ਇਹਨੂੰ ਉਹਨੂੰ ਬਗਲਾ ਕੇ, ਇਕੱਲਾ ਬਗਲਾਇਆ ਹੀ ਨਹੀਂ ਹੈਗਾ, ਉਹਦੇ ਵਿੱਚੋਂ ਸਮਾਂ ਉਹਨੂੰ ਮਨਰੇਗਾ ਤੋਂ ਨੱਬੇ ਹਜ਼ਾਰ ਰੁਪਈਆ ਗ੍ਰਾਂਟ ਵੀ ਲੈ ਦਿੱਤੀ ਵੀ ਤੂੰ ਇੱਥੇ ਕਬਜ਼ਾ ਕਰ ਲਾ। ਹੁਣ ਉਹ ਅੱਧਾ ਰਾਹ ਹੈ ਨਾ, ਉਹ ਚਰਨਦਾਸ ਪੰਚ ਨੂੰ ਇਹ ਸਰਪੰਚ ਨੇ ਬਗਲਾ ਦਿੱਤਾ। ਸੋ ਇੱਦਾਂ ਹੀ ਬੜੇ ਕਬਜ਼ੇ ਜਿਹੜੇ ਨਿਕਲਣੇ ਆ ਜਿਹਦੀ ਜਾਂਚ ਕੀਤੀ ਜਾਵੇ ਕਿ ਇਹਨੇ ਕੀ ਕੀ ਕੀਤਾ। ਤੇ ਫਿਰ ਜੋ ਆ ਗਲੀਆਂ ਨਾਲੀਆਂ ਬਣਾਈਆਂ ਉਹਦੀਆਂ ਵੀ ਅਸੀਂ ਵੀਡੀਓ ਦਿਖਾ ਸਕਦੇ ਹਾਂ ਵੀ ਸਪੈਸੀਫਿਕੇਸ਼ਨ ਦੇ ਮੁਤਾਬਕ ਉੱਥੇ ਪੈਣਾ ਕੀ ਚਾਹੀਦਾ ਸੀ, ਪਾਇਆ ਇਹਨੇ ਕੀ ਆ। ਸੋ ਬਹੁਤ ਲੰਬਾ ਚੌੜਾ ਇਹਦਾ ਘਪਲਾ ਆ ਜੇ ਦੇਖਿਆ ਜਾਵੇ ਤਾਂ ਜੀ।
ਸੋ ਐਫ ਆਰ ਆਈ ਦਰਜ ਹੋਈ ਆ, ਤੁਸੀਂ ਉੱਥੋਂ ਸੰਤੁਸ਼ਟ ਹੋ? ਕਿਹੜੀਆਂ ਕਿਹੜੀਆਂ ਧਾਰਾਵਾਂ ਲੱਗੀਆਂ ਨੇ? ਕੀ ਆ ਪ੍ਰਸ਼ਾਸਨ ਤੋਂ ਤੁਸੀਂ ਸੰਤੁਸ਼ਟ ਹੋ ਕਿ ਇਹ ਸਰਪੰਚ ਨੂੰ ਕਾਨੂੰਨ ਮੁਤਾਬਕ ਸਜ਼ਾ ਮਿਲੇਗੀ ਜਾਂ ਕਿ ਇਹ ਇੱਥੇ ਹੀ ਬਣ ਕੇ ਇਹ ਐਫ ਆਰ ਆਈ ਰਹਿ ਜਾਵੇਗੀ? ਕੀ ਮਹਿਸੂਸ ਕਰਦੇ ਹੋ?
ਦੇਖੋ ਜੀ, ਉੱਤੇ ਦੋ ਧਾਰਾਂ ਲੱਗੀਆਂ, ਇੱਕ ਤਾਂ ਚਾਰ ਸੌ ਅਠਤਾਲੀ ਆ, ਉਹ ਸਾਨੂੰ ਪਤਾ ਲੱਗਿਆ ਵੀ ਉਹ ਜਿਹੜੀ ਇਨਕਰੋਚਮੈਂਟ ਦੀ ਆ, ਨਜਾਇਜ਼ ਕਬਜ਼ੇ ਦੀ ਆ।
ਜੀ।
ਦੂਜੀ ਜਿਹੜੇ ਸਾਨੂੰ ਧਮਕੀਆਂ ਦਿੰਦਾ ਸੀ ਉਹਦੀ ਲੱਗੀ ਆ। ਤੇ ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਆ ਵੀ ਉਹ ਇਹਨੂੰ ਫੋਲੋ ਕਰੂਗਾ ਤਾਂ ਸਾਨੂੰ ਇਨਸਾਫ ਮਿਲੇਗਾ ਜੀ।
ਅੱਜ ਪਹੁੰਚੇ ਹਾਂ ਪਿੰਡ ਮੇਲੀਆਣੇ ਦੇ ਵਿੱਚ। ਮੇਲੀਆਣੇ ਦੇ ਸਰਪੰਚ ਦੀ ਇੱਕ ਵਿਰੋਧੀ ਧਿਰ ਹੈਗੀ ਇਹਨਾਂ ਦੀ, ਉਹਨਾਂ ਨੇ ਇਹਨਾਂ ਤੇ ਐਫ ਆਈ ਆਰ ਜਿਹੜੀ ਆ ਗਈ ਆ ਉਹ ਲਾਂਚ ਕਰਾਈ ਹੈਗੀ ਆ। ਉਹ ਕਹਿੰਦੇ ਅਸੀਂ ਕਾਫੀ ਲੰਬਾ ਸਮਾਂ ਸੰਘਰਸ਼ ਕਰਕੇ ਸਾਡੀ ਐਫ ਆਈ ਆਰ ਜਿਹੜੀ ਹੋਈ ਹੈਗੀ ਆ। ਆਪਾਂ ਸਿੱਧੇ ਸਰਪੰਚ ਨਾਲ ਹੀ ਗੱਲ ਕਰਾਂਗੇ, ਉਹ ਕੀ ਆ ਮਸਲਾ?
ਸਰ, ਮਸਲਾ ਇਹ ਹੈਗਾ, ਇਹ ਜਿਹੜੇ ਇਹਨਾਂ ਨੇ ਮੇਰੇ ਤੇ ਐਫ I R ਕਰਾਈ ਬਿਲਕੁਲ ਗਲਤ ਔਰ ਝੂਠੀ ਆ। ਤੇ ਇਹ ਦੋ ਹਜ਼ਾਰ ਸੌਰੀ ਉੱਨੀ ਸੌ ਅੱਸੀ ਤੋਂ ਇੱਥੇ ਅਸੀਂ ਕਾਬਜ਼ ਹਾਂ। ਇਹ ਸਾਡੇ ਬਾਬਾ ਜੀ ਨੇ ਸਾਰੀ ਜਗ੍ਹਾ ਖਰੀਦੀ ਪੰਜ ਮਰਲੇ, ਬਾਕੀ ਹੋਰ ਚਾਰ ਬੰਦੇ ਉੱਧਰ ਬੈਠੇ, ਚਾਰ ਇੱਧਰ ਹੈ, ਦੋ ਉੱਪਰ ਆ। ਇੱਥੇ ਦਸ ਬੰਦੇ ਕਾਬਜ਼ ਆ। ਸਿਰਫ ਨ- ਰ- ਨਿੱਜੀ ਰੰਜਿਸ਼ ਕਰਕੇ ਇਹਨੂੰ ਮੈਨੂੰ ਟਾਰਗੇਟ ਮੈਨੂੰ ਕੀਤਾ, ਮੇਰੇ ਤੇ ਐਫ I R ਇੱਕ ਦਰਜ ਕਰਾਈ ਇਹਨੇ। ਉੱਨੀ ਸੌ ਅੱਸੀ ਦਾ ਸਾਡੇ ਕਾਬਜ਼ ਕਬ ਸਾਡੇ ਕੋਲ ਕਬਜ਼ਾ ਆ। ਉਹ ਰਣਜੀਤ ਸਿੰਘ ਜਿਹਦੇ ਨਾਂ ਜ਼ਮੀਨ ਹੈਗੀ ਸੀ, ਉਹਨੇ ਸਾਡੇ ਬਾਬਾ ਜੀ ਨੂੰ ਕੋਲੋਂ ਪੈਸੇ ਲੈ ਕੇ ਰਸੀਦ ਲੈ ਕੇ ਦਿੱਤੀ ਸੀ ਤੇ ਕਬਜ਼ਾ ਦੇ ਦਿੱਤਾ ਸੀ। ਉਹਦੇ ਅਸੀਂ ਇੱਥੇ ਪਸ਼ੂ ਬੰਨ੍ਹਦੇ ਹਾਂ, ਸਾਡਾ ਟੋਕਾ ਲੱਗਾ ਆ, ਪਸ਼ੂਆਂ ਦੀ ਸ਼ੈੱਡ ਬਣੀ ਹੋਈ ਆ ਤੇ ਉਹਦੇ ਅਸੀਂ ਵਰਤਦੇ ਹਾਂ ਇਹ। ਪਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਬੰਦਿਆਂ ਨੇ ਰੰਜਿਸ਼ ਲੈਣ ਕਰ ਵੋਟਾਂ ਦੀ ਰੰਜਿਸ਼ ਕੱਢਣ ਲਈ ਪੰਜ ਮਰਲੇ ਰਜਿਸਟਰੀ ਕਰਾ ਲਈ ਤੇ ਉਸ ਤੋਂ ਬਾਅਦ ਇਹਨਾਂ ਨੇ ਹੋਰ ਦਸ ਮਰਲੇ ਆਪਣਾ ਪਤਾ ਨਹੀਂ ਕਿਸ ਤਰ੍ਹਾਂ ਕਰਾ ਲਿਆ ਇਹਨਾਂ ਨੇ, ਤੇ ਉਹ ਕਰਕੇ ਇਹਨਾਂ ਨੇ ਜਿਹੜੀ ਐਫ ਆਈ ਆਰ ਹੋਈ ਬਿਲਕੁਲ ਗਲਤ ਹੋਈ ਆ ਜੀ। ਤੇ ਮੇਰਾ ਉੱਨੀ ਸੌ ਅੱਸੀ ਦਾ ਕਬਜ਼ਾ ਆ, ਬਾਕੀ ਮੇਰਾ ਅਦਾਲਤ ਵਿੱਚ ਕੇਸ ਵੀ ਲੱਗਦਾ ਮਾਨਯੋਗ 'ਚ, ਜੋ ਮਾਨਯੋਗ ਅਦਾਲਤ ਫੈਸਲਾ ਕਰੂਗਾ ਮੈਨੂੰ ਮਨਜ਼ੂਰ ਹੈ ਜੀ।
ਇਹ ਇਸ ਵੇਲੇ ਤੁਹਾਡੇ ਕੋਲ ਮਤਲਬ ਇਹ ਕਬਜ਼ਾ ਹੈ ਜਾਂ ਕੋਈ ਤੁਹਾਡੇ ਕੋਲ ਪੇਪਰ, ਕੋਈ ਰਸੀਦ ਵਗੈਰਾ ਨਾਲ ਦੀ ਕੁਝ ਹੋਵੇ ਜਾਂ ਕੋਈ ਪ੍ਰੂਫ ਨਾ?
ਤੇ ਪੇਪਰ ਹਾਂਜੀ ਰਸੀਦਾਂ ਹੈਗੀਆਂ ਜੀ, ਅਸੀਂ ਸਾਡੇ ਬਾਬਾ ਜੀ ਨੇ ਰਣਜੀਤ ਸਿੰਘ ਤੋਂ ਖਰੀਦੀ ਸੀ, ਉਹਨਾਂ ਨੇ ਆਪਣੇ ਹੱਥੀਂ ਲੈ ਕੇ ਰਸੀਦਾਂ ਦਿੱਤੀਆਂ, ਪੈਸੇ ਲਿਖਿਆ ਮੈਂ ਇੰਨੇ ਵਸੂਲ ਪਾ ਲਿਆ ਤੇ ਥਾਂ ਦਾ ਕੁਛ ਨਹੀਂ ਲਿਖਿਆ ਵੀ ਕਿੰਨੇ ਮਾਲੇ ਦਿੱਤੇ, ਕੁਛ ਨਹੀਂ ਲਿਖਿਆ, ਸਿਰਫ ਕਬਜ਼ਾ ਦੇ ਗਿਆ ਪੈਸੇ ਲੈ ਕੇ। ਤੇ ਉਹਨੇ ਉਹ ਸਾਨੂੰ ਕੁਛ ਨਹੀਂ ਕਹਿ ਰਿਹਾ ਕਿਉਂਕਿ ਉਹਨੂੰ ਪਤਾ ਮੈਂ ਵੇਚੀ ਉਹ ਆ, ਪੈਸੇ ਲਏ ਆ। ਪਰ ਇਹ ਵਿਰੋਧੀ ਪਾਰਟੀ ਵਾਲੇ ਸਾਨੂੰ ਖਰਾਬ ਕਰਨ ਦੇ ਲਈ ਇਹ ਸਾਰਾ ਰਾਸ਼ਨ ਸਾਜ਼ਿਸ਼ਾਂ ਰਚ ਰਹੇ ਆ। ਇਹ ਦੋ ਹਜ਼ਾਰ ਸਤਾਰਾਂ ਤੋਂ ਮੇਰੇ ਦੁਆਲੇ ਲੱਗੇ ਹੋਏ ਆ।
ਸੰਜ ਜਿਹੜੀ ਸਾ
ਕਈ ਇਹਨਾਂ ਨੇ ਮਤਲਬ ਪੁਲਿਸ ਪਰਚੇ ਦੂਜਾ ਕਰ ਰਹੇ, ਡਿਪਟੀ ਸਾਹਿਬ ਵੀ ਦੇਖ ਜਾਣਗੇ, ਉਹਨਾਂ ਨੇ ਵੀ ਕਿਹਾ ਤੁਸੀਂ ਅਦਾਲਤ ਵਿੱਚ ਜਾਓ ਜੇ ਤੁਹਾਨੂੰ ਕੋਈ ਦੂਜੀ ਆ, ਪਰ ਅਦਾਲਤ ਵਿੱਚ ਜਾਣ ਦੀ ਬਜਾਏ ਇਹ ਸਿੱਧਾ ਧੱਕੇ ਨਾਲ ਹੀ ਮੇਰੇ ਤੋਂ ਕਬਜ਼ਾ ਲੈਣਾ ਚਾਹੁੰਦੇ। ਪਰ ਮੈਂ ਤਾਂ ਜੋ ਮਾਨਯੋਗ ਅਦਾਲਤ ਕਰੂੰਗੀ ਉਹ ਮੈਨੂੰ ਮਨਜ਼ੂਰ ਹੋਊਗਾ, ਉਹ ਮੈਂ ਮੇਰਾ ਕੇਸ ਚੱਲਦਾ ਜੀ।
ਮਤਲਬ ਉਹਨਾਂ ਦਾ ਨਿੱਜੀ ਆਰੋਪ ਹੈਗਾ ਤੁਹਾਡੇ ਤੇ ਵੀ ਪਿੰਡ ਦਾ ਸਰਪੰਚ ਜਿਹੜਾ ਰਾਜਕੁਮਾਰ ਜੀ ਹੈਗੇ ਆ, ਉਹਨਾਂ ਨੇ ਸਾਡੇ ਕੋਲ ਜਿਹੜੀ ਇਹ ਜਗ੍ਹਾ ਨਹੀਂ ਹੈਗੀ, ਇਹ ਇਹ ਕੁਝ ਵਰਤੋਂ ਵਾਸਤੇ ਲਈ ਸੀ।
ਹਾਂਜੀ ਹਾਂਜੀ ਨਹੀਂ ਨਹੀਂ ਸਰ, ਹਾਂਜੀ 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 ਹਾਂਜੀ
ਉਹ ਨਹੀਂ ਨਹੀਂ, ਤੁਸੀਂ ਆਰੋਪ ਸੁਣ ਲਓ ਨਾ ਜੋ ਉਹਨਾਂ ਦਾ ਆਰੋਪ ਹੈ, ਜੋ ਸਾਨੂੰ ਉਹਨਾਂ ਨੇ ਦੱਸਿਆ ਵੀ ਕੁਝ ਵਰਤੋਂ ਵਾਸਤੇ ਸਾਡੇ ਕੋਲ ਜਗ੍ਹਾ ਲਈ ਸੀ, ਬਾਅਦ ਚ ਹੌਲੀ ਹੌਲੀ ਉਹਨਾਂ ਨੇ ਉੱਥੇ ਮਤਲਬ ਮਸ਼ੀਨ ਕੱਢਣੀ ਸ਼ੁਰੂ ਕਰਤੀ, ਫਿਰ ਪਸ਼ੂ ਬੰਨ੍ਹ ਲਿਆ, ਢਾਰਾ ਬਣਾ ਲਿਆ।
ਹਾਂਜੀ।
ਉਹ ਉਹਨਾਂ ਦਾ ਆਰੋਪ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹ ਸਰ ਜਿਹੜਾ ਆਰੋਪ ਦੇਖੋ ਬਿਲਕੁਲ ਗਲਤ ਹੈ। ਦੇਖੋ ਵੀਹ ਸਾਲ ਦੇ ਸਾਡੇ ਉਹ ਵਿਰੋਧੀ ਆ, ਇਲੈਕਸ਼ਨ ਲੜ, ਮੈਨੂੰ ਦੱਸੋ ਇਹ ਦੇ ਸਕਦੇ ਮੈਨੂੰ? ਪਰ ਜਿਹੜਾ ਵਿਰੋਧੀ ਵੀਹ ਸਾਲ ਤੋਂ ਹੋਵੇ ਉਹ ਮੈਨੂੰ ਵਰਤਣ ਲਈ ਦੇ ਸਕਦਾ ਜਗ੍ਹਾ? ਤੁਸੀਂ ਦੱਸੋ। ਸੋਚੋ ਇਹ।
ਇਹ ਤਾਂ ਉਹੀ ਜਵਾਬ ਦੇ ਸਕਦੇ, ਤੁਸੀਂ ਆਪਣਾ ਪੱਖ ਰੱਖੋ।
ਹਾਂਜੀ ਹਾਂਜੀ ਵੀਹ ਸਾਲ ਹੋ ਗਏ ਇਲੈਕਸ਼ਨ ਲੜਦਿਆਂ ਨੂੰ ਸਾਨੂੰ, ਉਹ ਸਾਡਾ ਵਿਰੋਧ ਪੂਰਾ ਕਰਦੇ ਆ, ਉਹ ਮੈਨੂੰ ਦੱਸੋ ਕਿੱਦਾਂ ਵਰਤਣ ਲਈ ਦੇਣਗੇ ਜਗ੍ਹਾ? ਇਹ ਉਹ ਤਾਂ ਸਾਨੂੰ ਇੱਥੋਂ ਕੱਢਣ ਨੂੰ ਫਿਰਦੇ ਆ ਤੇ ਵਰਤਣ ਲਈ ਸਾਨੂੰ ਕਿੱਦਾਂ ਦੇਣਗੇ? ਸਾਨੂੰ ਬਿਲਕੁਲ ਝੂਠੇ ਗੱਲ ਆਰੋਪ ਹੈ ਇਹਨਾਂ ਦੇ ਜੀ।
ਸੋ ਸਰਪੰਚ ਸਾਹਿਬ ਦਾ ਪੱਖ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਹੈਗੀ ਆ ਪੂਰੀ, ਅਸੀਂ ਇਹਨਾਂ ਨਾਲ ਇਹਨਾਂ ਘੋਖਣ ਦੀ ਵੀ ਕੋਸ਼ਿਸ਼ ਕੀਤੀ ਕਿ ਕਿੱਥੇ ਕਮੀ ਪੇਸ਼ੀ ਇੱਧਰ ਆ ਜਾਂ ਉੱਧਰ ਆ, ਬਟ ਸਰਪੰਚ ਸਾਹਿਬ ਉਹਨਾਂ ਨੇ ਸਾਫ਼ ਦੱਸਤਾ ਕਿ ਸਾਡਾ ਵੀਹ ਸਾਲ ਤੋਂ ਜਿਹੜਾ ਇੱਥੇ ਕਬਜ਼ਾ ਚੱਲਿਆ ਆ ਰਿਹਾ, ਜੋ ਵੀ ਉਹ ਸ਼ਬਦਾਵਲੀ ਦੂਜੀ ਧਿਰ ਨੇ ਆਰੋਪ ਲਗਾਏ ਹੈਗੇ ਆ ਉਹ ਸਰਾਸਰ ਗਲਤ ਨੇ। ਸਿਰਫ ਵਿੱਚੋਂ ਇੱਕ ਪੁਆਇੰਟ ਨਿਕਲ ਕੇ ਆ ਰਿਹਾ ਕਿ ਇੱਕ ਸਿਆਸੀ ਰੰਜਿਸ਼, ਪਤਾ ਨਹੀਂ ਉਹ ਸਿਆਸੀ ਰੰਜਿਸ਼ ਕਿਸ ਤਰ੍ਹਾਂ ਦੀ ਆ, ਪੋਲੀਟੀਕਲ ਪਾਰਟੀਆਂ ਨੇ ਇਹ ਕਿੱਦਾਂ ਦੇ ਬਖਰੇਵੇਂ ਪਾਤੇ ਕਿ ਭਰਾ ਨਾਲੋਂ ਭਰਾ ਅਲੱਗ ਕਰਨੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਸ਼ਿਸ਼ ਕਰਾਂਗੇ ਅਸੀਂ ਕਿਸੇ ਅਗਲੀ ਖਬਰ ਨਾਲ ਤੁਹਾਨੂੰ ਵਧੀਆ ਮਿਲਾਂਗੇ। ਇਹ ਸੀ ਸਰਪੰਚ ਸਾਹਿਬ ਮੇਹਟੀਆਣੇ ਤੋਂ ਰਾਜਕੁਮਾਰ ਜੀ।